ਅੱਜ ਕੈਨੇਡਾ ਦੇ ਵਿੱਚ ਮਾਨ ਸਾਹਿਬ ਦਾ ਲਾਈਵ ਕੰਸੈਪਟ ਚੱਲਣਾ ਸੀਗਾ, ਚੱਲਿਆ ਜੋ ਸੁਬਾਹ। ਮੈਂ ਉਹਦਾ ਕੁਛ ਕੁ ਮੰਨ ਲਓ ਫੇਸਬੁੱਕ ਲਾਈਵ ਉਹ ਦੇਖਿਆ ਤੇ ਉਹ ਹੌਲੀ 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 ਜਿਵੇਂ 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 ਮਾਨ ਸਾਹਿਬ ਨੇ ਸਟੇਜ 'ਤੇ ਜਦੋਂ ਤੱਕ ਪਹੁੰਚਣਾ ਸੀ, ਉਦੋਂ ਤੱਕ ਉਹ ਬਾਈ ਫੁੱਲ ਹੋ ਗਿਆ ਜਮਾਂ ਹਾਲ, ਹੈ ਨਾ। ਤੇ ਕੂਕਾਂ ਪੈਂਦੀਆਂ, ਚਾਂਗਰਾਂ ਪੈਂਦੀਆਂ, ਮੈਂ ਨਾ ਵੀ ਨਜ਼ਾਰਾ ਰੰਗ ਬੰਨ੍ਹਤਾ। ਤੇ ਧਰਮ ਨਾਲ ਯਾਰ, ਹੈ ਨਾ, ਤੇ ਮੰਨ ਕੇ ਚੱਲੋ ਵੀ ਕੁਛ ਕੁ ਫੇਸਬੁੱਕੀ ਵਿਦਵਾਨ ਵੀ ਇਹ ਬੱਬੂ ਮਾਨ ਦਾ ਸਮਾਂ ਗਿਆ, ਮਾਨ ਸਾਹਿਬ ਦਾ ਸਮਾਂ ਗਿਆ। ਯਾਰ, ਅਸੀਂ ਹਜੇ ਪਿਆਰ ਕਰਨ ਵਾਲੇ ਬੈਠੇ ਹਾਂ। ਅਸੀਂ ਜਿਉਂ ਜੰਮੇ ਹਾਂ ਤੇ ਜਿਉਂ ਬੱਬੂ ਮਾਨ ਗਾਉਣ ਲੱਗਿਆ ਬਾਈ, ਹੈ ਨਾ, ਅਸੀਂ ਉਦੋਂ ਦੇ ਸੁਣਦੇ ਹਾਂ। ਤੇ ਅਸੀਂ ਪੇਪਰਾਂ ਵਿੱਚ ਵੀ ਮਾਨ ਸਾਹਿਬ ਦੇ ਗੀਤ ਅਸੀਂ ਲਿਖ ਲਿਖ ਧੁੱਕੀ ਕੱਢ ਕੇ ਆਉਂਦੇ ਰਹੇ ਹਾਂ। ਅਸੀਂ ਭੈਣ ਚੋ ਉਹ ਬੰਬੇ ਕੋਲੇ ਅਸੀਂ ਪੜ੍ਹਨ ਲੱਗੇ ਜਾ ਕੇ ਨਾਗਪੁਰ, ਉੱਥੋਂ ਅਸੀਂ ਦਿੱਲੀਓਂ ਛੋਟੀਆਂ ਛੋਟੀਆਂ ਸੀਡੀਆਂ ਮਿਲਦੀਆਂ ਹੁੰਦੀਆਂ ਸੀ ਤੇ ਅਸੀਂ ਪਹਿਲੀ ਵਾਰੀ ਸੀਡੀ ਲਈ। ਉਦੋਂ ਸੀਡੀ ਜ਼ਮਾਨਾ ਸੀ ਤੇ ਉਹ ਵੱਡੀਆਂ ਸੀਡੀਆਂ ਹੁੰਦੀਆਂ ਸੀ ਪਿੰਡਾਂ 'ਚ, ਤੇ ਸਾਨੂੰ ਛੋਟੀ ਸੀਡੀ ਮਿਲ ਗਈ। ਤੇ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਵੀ ਇੱਥੇ ਟੀਵੀ ਵੀ ਚੱਲ ਪੈਂਦਾ ਤੇ ਵੂਫਰ ਵਗੈਰਾ ਵੀ ਚੱਲ ਪੈਂਦੇ ਆ। ਉਦੋਂ ਵੂਫਰਾਂ ਵਾਫਰਾਂ ਦਾ ਵੀ ਕੋਈ ਐਡਾ ਕਿਸੇ ਨੂੰ ਪਤਾ ਹੈ ਨਹੀਂ ਸੀਗਾ। ਅਸੀਂ ਉੱਥੇ ਨਾਗਪੁਰ ਤੋਂ ਅੱਗੇ ਸਾਡਾ 70-80 ਕਿਲੋਮੀਟਰ ਡਿਸਟ੍ਰਿਕਟ ਸੀ ਵਰਧਾ। ਵਰਧਾ ਸਿਟੀ 'ਚ ਅਸੀਂ ਉੱਥੇ ਪੜ੍ਹਦੇ ਸੀ ਸੇਵਾਗ੍ਰਾਮ। ਤੇ ਅਸੀਂ ਜਦੋਂ ਉੱਥੇ ਜਾ ਕੇ ਸ਼ਹਿਰ ਦੇ ਵਿੱਚ ਰਹਿਣ ਲੱਗੇ ਤੇ ਅਸੀਂ ਉੱਥੋਂ ਇੱਕ ਸੀਡੀਆਂ ਵਾਲੀ ਦੁਕਾਨ ਪੁੱਛਦੇ ਪੁੱਛਦੇ ਅਸੀਂ ਜਾ ਵੜੇ। ਅਸੀਂ ਉਹਨੇ ਉੱਥੋਂ ਉਹਨੂੰ ਪੁੱਛਿਆ ਵੀ ਅਸੀਂ ਕਿਹਾ ਯਾਰ ਐਂ ਕਰਕੇ ਭਾਈ ਇੱਥੇ ਪੰਜਾਬੀ ਗਾਣਿਆਂ ਦੀਆਂ ਡਿਸਕਾਂ ਮਿਲ ਜਾਣਗੀਆਂ? ਉਹ ਕਹਿੰਦਾ ਹਾਂਜੀ, ਆਮ ਹੀ ਮਿਲ ਜਾਣਗੀਆਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਅਸੀਂ ਉਹਨੂੰ ਕਿਹਾ ਵੀ ਵਿਖਾ। ਉਹਨੇ ਸਾਨੂੰ ਮਿੱਕੇ ਦੀ, ਦਲੇਰ ਮਹਿੰਦੀ ਦੀ ਜਾਂ ਜਸਵੀਰ ਜੱਸੀ ਦੀ, ਇਹਨੇ ਸਾਨੂੰ ਉਹਨੇ ਇਹੋ ਜਿਹੀਆਂ ਕੈਸਟਾਂ ਉਹਨੇ ਸਾਨੂੰ ਵਿਖਾਈਆਂ ਸੀਡੀਆਂ। ਤੇ ਅਸੀਂ ਉਹਨੂੰ ਜਦੋਂ ਜਾ ਕੇ ਅਸੀਂ ਇਹ ਗੱਲ ਕਹੀ, ਅਸੀਂ ਕਿਹਾ ਬਈ ਨਹੀਂ, ਇਹ ਪੰਜਾਬ 'ਚ ਨਹੀਂ ਚੱਲਦੇ ਗੇ, ਇਹ ਤਾਂ ਦਿੱਲੀ ਉਰਾਂ ਪਰਾਂ ਇੱਧਰ ਗਾਣਿਆਂ ਗੂਣਿਆਂ 'ਚ ਚੱਲਦਾ ਕੰਮ ਇਹਨਾਂ ਦਾ, ਤਾਂ ਵਿਆਹਾਂ ਸ਼ਾਦੀਆਂ 'ਚ ਗਾਣੇ ਗੂਣੇ ਚੱਲਦੇ ਜਾਂ ਹਿੰਦੀ ਫਿਲਮਾਂ 'ਚ ਚੱਲਦੇ, ਵੀ ਤੂੰ ਸਾਡੇ ਵਾਲੇ ਵਿਖਾ। ਉਹਨੇ ਫਿਰ ਸਾਨੂੰ ਵਿਖਾਈਆਂ ਬਈ ਗੁਰਦਾਸ ਮਾਨ ਦੀ ਸੀਡੀ ਤੇ ਬਾਈ ਹਰਭਜਨ ਮਾਨ ਦੀ। ਤੇ ਅਸੀਂ ਕਿਹਾ ਬਈ ਨਹੀਂ, ਲੇਟੈਸਟ ਦੇ ਸਾਨੂੰ। ਉਹ ਕਹਿੰਦਾ ਫਿਰ ਲੇਟੈਸਟ ਤਾਂ ਇੱਕੋ ਹੀ ਆ ਜਿਹੜਾ। ਤੇ ਉੱਥੇ ਸਾਨੂੰ ਬਈ ਜਦੋਂ ਬੱਬੂ ਮਾਨ ਦੀ ਅਸੀਂ ਸੀਡੀ ਵੇਖੀ ਨਾ ਬਾਈ, ਤੇ ਅਸੀਂ ਹੈਰਾਨ ਤੇ ਪਰੇਸ਼ਾਨ ਹੀ ਹੋ ਗਏ ਯਾਰ, ਕਮਾਲ ਦੀ ਗੱਲ ਆ। ਬੰਬੇ ਦੇ ਨੇੜੇ ਆ, ਉੱਧਰ ਵੀ ਪੰਜਾਬੀ ਬਹੁਤ ਆ। ਤੇ ਬੱਬੂ ਮਾਨ ਇੱਕ ਜਾਣਿਆ ਪਛਾਣਿਆ ਆਲ ਇੰਡੀਆ ਚੱਲਣ ਵਾਲਾ। ਉੱਥੇ ਮਹਾਰਾਸ਼ਟਰ ਦੇ ਵਿੱਚ ਨਾ ਅਸੀਂ ਵਿਆਹਾਂ ਸ਼ਾਦੀਆਂ 'ਚ ਆਮ ਹੀ ਬੱਬੂ ਮਾਨ ਦੇ ਗਾਣੇ ਨਾ ਭਾਵੇਂ ਫਿਲਮ ਦੇ ਚੱਲਦੇ ਤੇ ਅਸੀਂ ਆਮ ਹੀ ਘਰਾਂ 'ਚ ਲਾਂਘੇ ਟਾਪੇ 'ਚ ਨਾ ਤੇ ਸੁਣਦੇ ਰਹੇ ਹਾਂ ਅਸੀਂ। ਕੋਈ ਉਹ ਮੈਂ ਕਿਸੇ ਦਿਨ ਵੱਖਰੀ ਵੀਡੀਓ ਬਣਾਊਂਗਾ। ਤੇ ਆਹ ਭੇਡੋ ਤੁਸੀਂ ਨੈੱਟ ਭਰਤਾ ਸੀ ਵੀ ਕੈਂਸਲ ਹੋ ਗਏ, ਸ਼ੋਅ ਕੈਂਸਲ ਹੋ ਗਿਆ, ਐਂ ਹੋ ਗਿਆ, ਇਉਂ ਹੋ ਗਿਆ, ਫਲਾਣ ਹੋ ਗਿਆ। ਕੁਛ ਨਹੀਂ ਹੋਇਆ ਸੀ। ਉਹ ਹਾਲ ਜਿਹੜੇ ਉਹ ਛੋਟੇ ਸੀ ਤੇ ਭੰਨਾ ਤੋੜੀ ਹੋ ਗਈ ਸੀ, ਉਹਦੇ ਕਰਕੇ ਹਾਲ ਉਹਨਾਂ ਨੇ ਵੱਡੇ ਲਏ ਤੇ ਤਾਂ ਕਰਕੇ ਥੋੜ੍ਹਾ ਜਿਹਾ ਕੀ ਹੋ ਗਿਆ ਸੀਗਾ, ਥੋੜ੍ਹਾ ਜਿਹਾ ਉਹਨਾਂ ਨੂੰ ਕਰਨਾ ਪਿਆ ਅੱਗਾ ਪਿੱਛਾ। ਤੇ ਜਾਂ ਤਾਂ ਯਾਰ ਤੁਸੀਂ ਪਹਿਲੀ ਗੱਲ ਤਾਂ ਪੰਜਾਬੀ ਪੰਜਾਬੀ ਨੂੰ ਭੰਡਣਾ ਹਟ ਜੇ।
ਠੀਕ ਆ, ਮੁਕਾਬਲਾ ਤੁਸੀਂ ਕਰਾਉਣਾ, ਜੇ ਮੰਨ ਲਓ ਮੂਸੇ ਵਾਲੇ ਨੂੰ ਵੀ ਅਸੀਂ ਕਦੇ ਮਾੜਾ ਨਹੀਂ ਕਿਹਾ ਗਾ, ਉਹ ਵੀ ਆਪਣਾ ਪੰਜਾਬੀ ਪੁੱਤ ਸੀ ਯਾਰ, ਉਹਨੇ ਵੀ ਪੰਜਾਬੀ, ਉਹਦਾ ਸਮਾਂ ਸੀ ਪਹਿਲਾਂ, ਉਹਦੇ ਸਮੇਂ 'ਚ ਨੈੱਟ ਹੈ ਨਹੀਂ ਸੀਗਾ ਤੇ ਨਹੀਂ ਨੈੱਟ ਉਹ ਤੈਨੂੰ ਮੈਂ ਹੈਕ ਕਰਦਾ ਵਿਖਾ ਦਿੰਦਾ ਸਾਰੀ। ਜਿੱਦੇ ਉਹਦਾ ਗਾਣਾ ਆਇਆ ਕਰਨਾ ਸੀ, ਮਾਨ ਸਾਹਿਬ ਦੀ ਰੀਲ ਆਇਆ ਕਰਨੀ ਸੀ ਤੇ ਦੁਨੀਆ ਦਾ ਪ੍ਰੋਸੈਸ ਸਲੋ ਹੋ ਜਾਇਆ ਕਰਨਾ ਸੀ। ਐਡੀ ਤਗੜੀ ਚੀਜ਼ ਮਾਨ ਸਾਹਿਬ ਨੇ ਪਹਿਲਾਂ ਦੇ ਸਮਿਆਂ 'ਚ ਜਿਹੜੀ ਗਾਈ ਆ, ਉਹ ਹੁਣ ਵੀ ਗਾਉਣਗੇ, ਸ਼ੁਰੂ ਕਰਨਗੇ ਆਪਦਾ ਅੰਦਾਜ਼। ਮੈਨੂੰ ਇਸ ਗੱਲ ਦੀ ਜਿੱਦੇ ਕਿਤੇ ਮਾਲਵੇ 'ਚ ਹੋਇਆ ਨਾ ਲਾਈਵ, ਸਾਡੇ ਆ ਖਾਸ ਕਰਕੇ ਪਿੰਡਾਂ ਦੇ ਨੇੜੇ ਫਰੀਦਕੋਟ, ਮੁਕਤਸਰ, ਜੈਤੋ, ਕੋਟ ਤੇ ਬਠਿੰਡੇ ਇੰਨੀ ਸਾਥੋਂ ਓਨਾ ਨਹੀਂ ਜਾਂਦੇ ਅਸੀਂ, ਜਿਵੇਂ ਕਿ ਇੱਥੇ ਆਏ ਸੀ ਆਪਣੇ ਗਿੱਦੜਬਾਹੇ, ਤੁਹਾਨੂੰ ਅਸੀਂ ਇਕੱਠ ਕਰਕੇ ਵਿਖਾਵਾਂਗੇ। ਲਵ you ਆ ਮਾਨ ਸਾਹਿਬ, ਓਕੇ ਦੀ ਰਿਪੋਰਟ। ਤੇ ਬਾਕੀ ਭੇਡੋ, ਤੁਹਾਡੀ ਤਾਂ ਮੰਜੀ ਜਮਾਂ ਠੋਕ ਕੇ ਮੈਂ।